ਇੱਕ ਤਾਂ ਆਪਾਂ ਜਮਾਂ ਨਵਾਂ ਬੁਲਟ ਲੈ ਕੇ ਪਹੁੰਚੇ ਹਾਂ ਜੀ, ਜਮਾਂ ਹੀ ਨਹੀਂ ਚੱਲਿਆ, ਹੁਣੇ ਥੋੜੇ ਟਾਈਮ ਮਾਲਕ ਨੇ ਪਹਿਲਾਂ ਲਿਆ ਸੀਗਾ। ਤੇ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਬਾਹਰ ਗਏ ਮਾਲਕ ਦੀ ਗੱਡੀ। ਹੋਰ ਵੀ ਕਈ ਗੱਡੀਆਂ ਆਪਾਂ ਜਮਾਂ ਸਸਤੀਆਂ ਲੈ ਕੇ ਪਹੁੰਚੇ ਹਾਂ, ਵਾਰੀ ਸਿਰ ਗੱਲ ਹੋਊਗੀ ਜੀ ਪੂਰੀ ਵੀਡੀਓ ਦੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਵੇਚਣ ਵਾਸਤੇ ਆ, ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ। ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਲਗਾ ਦਿੰਦੇ ਹਾਂ ਜੀ। ਆਪਣੇ ਕੋਲੇ ਪਹਿਲੀ ਗੱਡੀ ਆਰਟੀਗਾ ਪਹੁੰਚੀ ਆ। ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਸੀ। ਮਾਲਕ ਕੋਲ ਇਹ ਸੈਕਿੰਡ ਓਨਰ ਗੱਡੀ ਚੱਲ ਰਹੀ ਆ, ਦੂਜੇ ਹੱਥ ਚੱਲ ਰਹੀ ਆ ਜੀ। ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ ਤੇ ਜਿਨ੍ਹਾਂ ਕੋਲੇ ਪਹਿਲਾਂ ਗੱਡੀ ਸੀਗੀ ਇਹ, ਉਹਨਾਂ ਨੇ ਵੀ ਬਹੁਤ ਵਧੀਆ ਸੰਭਾਈ ਦੇ ਵਿੱਚ ਰੱਖੀ ਸੀਗੀ। ਮਾਡਲ ਦੀ ਆਪਾਂ ਗੱਲ ਕਰੀਏ, 2013 ਮਾਡਲ ਗੱਡੀ ਹੈ ਇਹ, ਜਮਾਂ ਲਾਸਟ ਦੇ ਵਿੱਚ ਆਈ ਹੋਈ ਹੈ ਤੇ RC 14 ਦੀ ਬਣੀ ਹੋਈ ਹੈ। ਇੰਸ਼ੋਰੈਂਸ ਫੁੱਲ ਹੈ ਜੀ, ਪ੍ਰਦੂਸ਼ਣ ਕੱਟਿਆ ਹੋਇਆ। ਡਿਮਾਂਡ ਦੀ ਗੱਲ ਕਰੀਏ ਤਾਂ 440 ਮਾਲਕ ਨੇ ਡਿਮਾਂਡ ਕੀਤੀ ਹੈ। ਏਰੀਆ ਮਾਲਕ ਦਾ ਜਗਰਾਉਂ ਹੈ। ਟਾਇਰ 70-75 ਪੈਸੇ ਮਿਲ ਜਾਣਗੇ ਤੇ ਗੱਡੀ ਦੀ ਜਿਹੜੀ ਸਟਿੱਪਣੀ ਹੈ ਜੀ, ਉਹ ਆਉਣ ਲੱਗ ਗਿਆ ਸੀ, ਬਿਲਕੁਲ ਫਰੈਸ਼ ਨਵੀਂ ਆਪਾਂ ਨੂੰ ਮਿਲੂਗੀ। ਜੇ ਕੋਈ ਦੇਖਣ ਦਾ ਚਾਹਵਾਨ ਹੈ ਤਾਂ ਜਗਰਾਉਂ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਤੁਸੀਂ ਆਪ ਜਾ ਕੇ ਦੇਖ ਲਿਓ, ਪਸੰਦ ਆਊਗੀ ਗੱਡੀ ਤੁਹਾਨੂੰ। ਰੇਟ ਮਾਲਕ ਨਾਲ ਮੁਕਾ ਲਿਓ ਬਹਿ ਕੇ। 440 ਇਹਨਾਂ ਨੇ ਦੱਸਿਆ ਤੇ ਮਾਲਕ ਕਹਿੰਦੇ ਸੀ ਵੀ ਨਾਮ ਕਰਵਾ ਕੇ ਦੇ ਦਾਂਗੇ। ਨੰਬਰ ਤੁਹਾਨੂੰ ਸਕਰੀਨ ਤੇ ਥੱਲੇ ਮਿਲ ਗਿਆ ਹੋਊਗਾ, ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਸਿੱਧੀ ਆਪ ਹੀ ਕਰ ਲਿਓ। ਤੇ ਦੂਜੇ ਨੰਬਰ ਤੇ ਆਪਾਂ ਸੈਂਟਰੋ ਗੱਡੀ ਲੈ ਕੇ ਪਹੁੰਚੇ ਇੱਕ, ਚੈੱਕ ਕਰੋ, ਪੰਜਾਬ ਨੰਬਰ ਹੈ ਜੀ, 2008 ਮਾਡਲ ਗੱਡੀ ਹੈ। ਮਾਲਕ ਨੇ ਪਾਸਿੰਗ ਜਿਹੜੀ ਇਹਦੀ ਰੀਨਿਊ ਕਰਵਾਈ ਹੋਈ ਹੈ 2028 ਤੱਕ। ਗੱਡੀ ਸੈਕਿੰਡ ਓਨਰ ਹੈ ਜੀ, ਇਹ ਦੂਜੇ ਹੱਥ ਚੱਲ ਰਹੀ ਹੈ। ਸਾਰਾ ਕੁਝ ਵਧੀਆ, ਫੰਕਸ਼ਨ ਵਗੈਰਾ ਸਾਰੇ ਚੱਲਦੇ ਆਪਾਂ ਨੂੰ ਮਿਲ ਜਾਣਗੇ। ਡਿਮਾਂਡ ਦੀ ਆਪਾਂ ਗੱਲ ਕਰੀਏ, 1,30,000 ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। 1.30 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਧੁਰੀ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ। ਬਾਕੀ ਅੰਦਰੋਂ ਚੈੱਕ ਕਰੋ ਜੀ, ਬਹੁਤ ਸੋਹਣੀ ਗੱਡੀ ਆਪਾਂ ਨੂੰ ਅੰਦਰੋਂ ਦੇਖਣ ਨੂੰ ਮਿਲੂਗੀ। ਇੰਜਨ ਗੇਅਰ ਪੂਰਾ ਵਧੀਆ, ਇਹਨਾਂ ਨੇ ਬੋਰਨਟ ਚੱਕ ਕੇ ਫੋਟੋਆਂ ਦਿਖਾਈਆਂ। ਬਾਕੀ ਚਾਰੇ ਪਾਸੋਂ ਚੈੱਕ ਕਰੋ ਜੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਰਿਹਾ ਜੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ, ਧੁਰੀ ਮਾਲਕ ਦੇ ਘਰੇ ਗੱਡੀ ਖੜੀ ਆ, ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਤੁਸੀਂ ਮਾਲਕ ਨਾਲ ਕਰੋ ਗੱਲ ਆਪੇ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 94659 29488। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ। ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦਿੰਦੇ ਹਾਂ ਜੀ।
ਗੱਡੀ 6 ਮਾਡਲ ਆਪਾਂ ਲੈ ਕੇ ਪਹੁੰਚੇ ਇੱਕ ਹੋਂਡਾ ਦੀ ਗੱਡੀ ਹੈ ਜੀ, ਇਹ ਟੌਪ ਮਾਡਲ ਗੱਡੀ ਆ ਤੇ ਟਾਇਰ ਆਪਾਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲ ਜਾਣਗੇ। ਗੱਡੀ ਪੈਟਰੋਲ ਤੇ ਹੈ ਜੀ ਇਹ ਤੇ ਚੱਲੀ ਹੋਈ ਹੈ, ਮਾਲਕ ਨੇ ਦੱਸਿਆ 80,000। ਗੱਡੀ ਦੀ ਪਾਸਿੰਗ 1 ਸਾਲ ਦੀ ਹਾਲੇ ਪਈ ਹੈਗੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ। ਰੇਟ 95,000 ਰੁਪਿਆ ਮਾਲਕ ਨੇ ਕਿਹਾ ਹੈਗਾ। ਮਲੇਰਕੋਟਲਾ ਮਾਲਕ ਦਾ ਏਰੀਆ ਜੀ, ਜਾ ਕੇ ਤੁਸੀਂ ਦੇਖੋਗੇ, ਜਾ ਕੇ ਦੇਖ ਲਿਓ। ਟਾਇਰ ਵਧੀਆ ਨੇ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ, ਬੈਕ ਸਾਈਡ ਆਪ ਨੂੰ ਕੈਮਰਾ ਮਿਲ ਜੂਗਾ ਜੀ, ਪਾਵਰ ਵਿੰਡੋ ਹੈ, ਸਭ ਕੁਝ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੇ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਵੀ ਤੁਹਾਨੂੰ ਠੀਕ ਲੱਗੂਗਾ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਓ ਆਪੇ, ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ। ਬਾਕੀ ਫੋਟੋਆਂ 'ਚ ਇਹਨਾਂ ਨੇ ਸਾਰਾ ਕੁਝ ਦਿਖਾਇਆ, ਨੰਬਰ ਤੁਹਾਨੂੰ ਥੱਲੇ ਮਿਲ ਗਿਆ। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰੋ ਜੀ ਤੁਸੀਂ ਆਪ ਹੀ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਗੱਡੀ ਦੀ। ਆਪਣੇ ਕੋਲੇ ਸਵਿਫਟ ਡਿਜ਼ਾਇਰ ਮਾਲਕ ਨੇ ਸੇਲ ਵਾਸਤੇ ਗੱਡੀ ਭੇਜੀ ਹੋਈ ਆ। ਗੱਡੀ ਮਿਲੂਗੀ ਆਪਾਂ ਨੂੰ ਪੰਜਾਬ ਨੰਬਰ 'ਚ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਬਾਡੀ ਲਾਈਨ ਚੈੱਕ ਕਰੋ, ਬਹੁਤ ਸੋਹਣੀ ਗੱਡੀ ਮਾਲਕ ਨੇ ਰੱਖੀ ਹੋਈ ਹੈ। ਮਾਲਕ ਨੇ ਪਾਸਿੰਗ ਹੁਣੇ ਰੀਨਿਊ ਕਰਵਾਈ ਹੈ, 2029 ਤੱਕ ਗੱਡੀ ਦੀ ਰੀਨਿਊ ਹੋਈ ਹੈ ਪਾਸਿੰਗ। ਕੱਲਾ ਕੱਲਾ ਕੰਮ ਸਾਰਾ ਮਾਲਕ ਨੇ ਕਰਵਾ ਰੱਖਿਆ ਜੀ ਤੇ ਸਾਰਾ ਕੁਝ ਵਧੀਆ। ਗੱਡੀ ਆਪਾਂ ਨੂੰ ਮਿਲ ਜੂਗੀ ਮਲੇਰਕੋਟਲੇ, 9 ਮਾਡਲ ਗੱਡੀ ਹੈ ਇਹ, ਕੰਡੀਸ਼ਨ ਆਲ ਓਕੇ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬਾਡੀ ਲਾਈਨ ਚੈੱਕ ਕਰੋ, ਹਰ ਇੱਕ ਕੰਮ, ਸ਼ੋਕਰਾਂ ਦਾ ਕੰਮ, ਸਸਪੈਂਸ਼ਨ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ ਜੀ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 1,95,000 ਰੁਪਿਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਜਾ ਕੇ ਤੁਸੀਂ ਦੇਖ ਸਕਦੇ ਹੋ, ਗੱਡੀ ਨੂੰ ਅੰਦਰੋਂ ਚੈੱਕ ਕਰ ਲਓ, ਬਾਹਰੋਂ ਚੈੱਕ ਕਰ ਲਓ, ਇੰਜਣ ਗੇਅਰ ਦੇਖ ਲਓ ਜੀ, ਟਰਾਈ ਲੈ ਲਿਓ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਜੀ। ਮਾਲਕ ਆਪ ਬਾਹਰ ਚੱਲੇ ਨੇ ਤਾਂ ਕਰਕੇ ਗੱਡੀ ਆਪਦੀ ਇਹ ਮਾਲਕ ਨੇ ਸੇਲ ਕਰਨੀ ਹੈ, ਵੇਚਣੀ ਹੈ। ਮਾਲਕ ਕਹਿੰਦੇ ਨੇ ਮੈਂ ਬਾਹਰ ਵਗ ਜੂਆਂ, ਉਹ ਤੋਂ ਬਾਅਦ ਪਿੱਛੇ ਕੋਈ ਚਲਾਉਣ ਵਾਲਾ ਹੈ ਨਹੀਂਗਾ, ਤਾਂ ਕਰਕੇ ਜੀ। ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਜੀ। ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਆਪ ਕਰ ਸਕਦੇ ਹੋ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ ਜੀ, ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰ ਦਿਓ। ਚੱਲਦੀ ਚੱਲਦੀ ਵੀਡੀਓ 'ਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ। ਪਹਿਲਾਂ ਵੀ ਤੁਹਾਨੂੰ ਮੈਂ ਦੱਸਤਾ, ਇੱਕ ਵਾਰੀ ਫਿਰ ਤੋਂ ਦੱਸ ਦੇਣਾ ਜੀ, 94659 29488। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਆ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ, ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਊਗਾ ਜੀ, ਚੈਨਲ ਨਾਲ ਪੱਕੇ ਤੌਰ ਤੇ ਜੁੜ ਜਾਓ। ਚੈਨਲ ਦਾ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਦੱਬਣ ਦਾ ਫਾਇਦਾ ਇਹ ਹੈ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਇਆ ਕਰੂਗਾ। ਗੱਲ ਕਰਦੇ ਹਾਂ ਜੀ ਆਪਾਂ ਬੁਲਟ ਦੀ। ਬੁਲਟ ਆਪਣੇ ਕੋਲੇ ਪਹੁੰਚਿਆ ਜੀ 2023 ਦੇ ਵਿੱਚ ਇਹਨਾਂ ਨੇ ਲਿਆ ਸੀਗਾ ਫਰਵਰੀ ਮਹੀਨੇ 'ਚ।
ਤੇ ਜਮਾ ਨਵਾਂ ਜੀ, ਨਾਭੇ ਖੜਾ ਗਾ ਇਹ। ਬਾਕੀ ਟਾਇਰ ਦੇਖੋ ਜੀ, ਸਾਰਾ ਕੁਝ ਚੈੱਕ ਕਰੋ, ਬਿਲਕੁਲ ਨਵਾਂ ਜੀ। ਕੁੱਲ 6000 ਚੱਲਿਆ ਹੋਇਆ, 6000 ਮੁਸ਼ਕਿਲ ਨਾਲ ਚੱਲਿਆ ਤੇ ਮਾਲਕ ਨੇ ਕਿਹਾ ਹੈਗਾ ਵੀ ਬਹੁਤ ਸ਼ੌਂਕ ਨਾਲ ਰੱਖਿਆ ਹੋਇਆ ਤੇ ਸਾਰਾ ਕੰਮ ਸਰਵਿਸ ਸੁਰਵਿਸ ਦਾ ਹਰ ਇੱਕ ਕੰਮ ਮਾਲਕ ਨੇ ਕਰਵਾ ਰੱਖਿਆ। ਕੋਈ ਜਾ ਕੇ ਦੇਖਣਾ ਜੇ ਚਾਹੁੰਦਾ ਗਾ ਤਾਂ ਮਾਲਕ ਕਹਿੰਦੇ ਨੇ ਵੀ ਆ ਸਕਦਾ, ਆ ਕੇ ਦੇਖ ਸਕਦਾ ਜੇ ਕਿਸੇ ਨੇ ਟਰਾਈ ਲੈਣੀ ਹੈ। ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਜੀ, ਟਾਇਰ ਨਵੇਂ ਨੇ, ਵੀਲ ਨਵੇਂ ਲੱਗੇ ਹੋਏ ਨੇ। ਬਾਕੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜਾ ਰੇਟ ਆਇਆ ਜੀ ਆਪਣੇ ਕੋਲ 2,65,000 ਰੁਪਇਆ ਆਇਆ ਜੀ। ਮਾਲਕ ਕਹਿੰਦੇ ਨੇ ਵੀ ਰੇਟ ਐਡਜਸਟਮੈਂਟ ਹੋ ਜਾਊਗਾ, ਘਾਟਾ ਵਾਧਾ ਕਰ ਲਾਂਗੇ ਮੌਕੇ ਤੇ ਬਹਿ ਕੇ, ਇੱਕ ਵਾਰੀ ਆਹੀ ਡਿਮਾਂਡ ਹੈ। ਤੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਨਾਲ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਜੀ ਤੇ ਉਹ ਤੋਂ ਬਾਅਦ ਟਾਈਮ ਲੈ ਲਿਓ ਮਾਲਕ ਤੋਂ, ਜਾ ਕੇ ਦੇਖ ਲਿਓ, ਮੋਟਰਸਾਈਕਲ ਇਹ ਖਰੀਦ ਸਕਦੇ ਹੋ ਜੀ ਬੁਲਟ। ਤੇ ਹੁਣ ਆਪਾਂ ਗੱਲ ਕਰਾਂਗੇ ਗੱਡੀ ਦੀ। ਆਪਣੇ ਕੋਲੇ ਜਨ ਗੱਡੀ ਪਹੁੰਚੀ ਹੈ ਜੀ, 2001 ਮਾਡਲ ਹੈ ਜੀ, ਸਾਰਾ ਕੁਝ ਵਧੀਆ ਗਾ। ਜ਼ਿਲ੍ਹਾ ਫਰੀਦਕੋਟ ਇਹਨਾਂ ਨੂੰ ਲੱਗਦਾ ਜੀ, ਤਹਿਸੀਲ ਜੈਤੋ ਹੈ। ਟਾਇਰ ਵਧੀਆ ਆਪਾਂ ਨੂੰ ਮਿਲ ਜਾਣਗੇ ਬਿਲਕੁਲ ਨਵੇਂ ਤੇ 50,000 ਰੁਪਿਆ ਡਿਮਾਂਡ ਹੈ ਜੀ। ਕੰਡੀਸ਼ਨ ਆਲ ਓਕੇ ਹੈ, ਚਾਰੇ ਪਾਸੋਂ ਤੁਸੀਂ ਫੋਟੋਆਂ ਚੈੱਕ ਕਰੋ ਜੀ, ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਰੇਟ ਵਗੈਰਾ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ, ਫੋਟੋਆਂ 'ਚ ਚਾਰੇ ਪਾਸੋਂ ਤੁਸੀਂ ਚੈੱਕ ਕਰ ਲਓ, ਹਰ ਇੱਕ ਚੀਜ਼ ਮਾਲਕ ਨੇ ਫੋਟੋਆਂ 'ਚ ਦਿਖਾਈ ਹੈ ਜੀ। ਬਾਕੀ ਮੋਬਾਈਲ ਨੰਬਰ ਮਾਲਕ ਦਾ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਕਰਨੀ ਹੈ ਜਿਹੜੀ ਵੀ ਆਪ ਹੀ ਕਰ ਲਓ। ਤੇ ਵੀਡੀਓ ਕਿਵੇਂ ਦੀ ਲੱਗੀ? ਬੁਲਟ ਵੀ ਦੇਖ ਲਿਆ ਤੁਸੀਂ, ਗੱਡੀਆਂ ਵੀ ਦੇਖ ਲਈਆਂ, ਵੀਡੀਓ ਪਸੰਦ ਆਈ, ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਜੀ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ ਤੇ ਕਮੈਂਟ ਜ਼ਰੂਰ ਪਾ ਦਿਓ ਜੀ। ਜੇ ਤੁਹਾਨੂੰ ਅਗਲੀ ਵੀਡੀਓ 'ਚ ਕੋਈ ਗੱਡੀ ਚਾਹੀਦੀ ਹੈ, ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਚਾਹੀਦਾ, ਕਮੈਂਟ ਪਾਓ ਜੀ ਕਿੰਨੇ ਰੇਟ ਦੇ ਵਿੱਚ ਕੀ ਚਾਹੀਦਾ ਤੁਹਾਨੂੰ, ਲੈ ਕੇ ਆਪਾਂ ਪਹੁੰਚ ਜਾਂਗੇ। ਤੇ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਾਂਗੇ ਜੀ।